Welcome back in my YouTube channel. Hope ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਲਾਂਗੇ ਜੀ ਜਹਾਜ਼ ਤੇ ਜਹਾਜ਼ਾਂ ਦਾ ਅੱਡਾ, ਈਸਟ ਮਿਡਲੈਂਡ ਏਅਰਪੋਰਟ। ਤੇ ਤੁਸੀਂ ਜਿੱਥੋਂ ਨੇੜੇ ਤੋਂ ਏਅਰਪੋਰਟ ਦਾ ਵਿਊਇੰਗ ਪੁਆਇੰਟ ਦੇਖ ਸਕਦੇ ਆ, ਜਿੱਥੋਂ ਕਿ ਤੁਸੀਂ ਪਾਰਕ ਕੀਤੇ ਹੋਏ ਜਹਾਜ਼ ਦੇਖ ਸਕਦੇ ਆ ਤੇ ਜਿਹੜੇ ਜਹਾਜ਼ ਲੈਂਡ ਹੁੰਦੇ ਆ ਤੇ ਉਹ ਵੀ ਤੁਸੀਂ ਦੇਖ ਸਕਦੇ ਆ, ਹਨਾ। ਤੇ ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਇਹ ਨਾਲ ਨਾਲ ਰੋਡ ਜਾਂਦਾ ਸੀ, ਉੱਥੋਂ ਆਪਾਂ ਸ਼ੂਟ ਕੀਤਾ ਆ। ਤੇ ਇਹਦੇ ਵਿੱਚ ਇਹ ਜਹਾਜ਼ ਸਾਨੂੰ ਪਾਰਕ ਕੀਤੇ ਦਿਖਦੇ ਹੋਣਗੇ ਨਾ, ਇਹ DHL ਦੇ ਜਹਾਜ਼ ਆ। ਤੇ ਇੱਥੇ ਆਪਾਂ ਤੁਹਾਨੂੰ ਦਿਖਾ ਲਾਂਗੇ ਇੱਕ ਯਾਰਡ, ਜਿੱਥੇ ਇਹਨਾਂ ਨੇ ਆਪਣੇ ਮਤਲਬ ਜਿਹੜੇ ਰਬਿਸ਼ ਜਹਾਜ਼ ਆ ਉਹ ਵੀ ਪਾਰਕ ਕੀਤੇ ਆ, ਉਹ ਵੀ ਤੁਹਾਨੂੰ ਦਿਖਾ ਲਾਂਗੇ। ਤੇ ਪਹਿਲਾਂ ਸਭ ਤੋਂ ਬਾਅਦ ਚੈੱਕ ਕਰੋ, ਇਹ DHL ਦੇ ਜਹਾਜ਼ ਸਾਰੇ ਲੱਗੇ ਆ। ਤੇ ਆਇਆ ਜੀ ਯਾਰਡ, ਤੇ ਜਿਹਦੇ ਵਿੱਚ ਸਾਰੇ ਇਹਨਾਂ ਦੇ ਪੁਰਾਣੇ ਜਹਾਜ਼ ਖੜ੍ਹੇ ਸੀਗੇ। ਤੇ ਸ਼ਾਇਦ ਇਹਦੇ ਵਿੱਚ ਮਤਲਬ ਜਿੱਦਾਂ ਸਪੇਅਰ ਪਾਰਟ ਖੁੱਲ੍ਹੇ ਹੁੰਦੇ, ਉਹ ਵਾਲੇ ਜਹਾਜ਼ ਸੀ। ਤੇ ਆਹ ਮੈਨੂੰ ਲੱਗਦਾ ਏਅਰ ਫੋਰਸ ਦਾ ਜਹਾਜ਼ ਵੀ ਸੀਗਾ ਇੱਕ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਆ, ਇਹ ਮਤਲਬ ਇੱਕ ਤਰ੍ਹਾਂ ਦੇ ਰਬਿਸ਼ ਜਹਾਜ਼ ਆ ਤੇ ਇੱਥੇ ਇਹਨਾਂ ਨੇ ਮਤਲਬ ਪਾਰਕ ਕੀਤੇ ਆ, ਹਨਾ। ਤੇ ਉਸ ਤੋਂ ਬਾਅਦ ਤੁਸੀਂ ਆਹ DHL ਦੇ ਦੇਖ ਸਕਦੇ ਆ ਜਹਾਜ਼। ਤੇ ਇੱਕ ਜਹਾਜ਼ ਬਿਲਕੁਲ ਰੈਡੀ ਸੀਗਾ ਜਾਣ ਲਈ ਤੇ ਅਸੀਂ ਵੀ ਉਹਦੀ ਵੇਟ ਕਰਦੇ ਸੀਗੇ ਤੇ ਕਦੋਂ ਉਹ ਉੱਡੇ ਤੇ ਅਸੀਂ ਉਹਦਾ ਸ਼ੂਟ ਕਰੀਏ, ਹਨਾ। ਤੇ ਜਹਾਜ਼ ਤਿਆਰ ਸੀਗਾ ਤੇ ਲੋਕ, ਬਹੁਤ ਜ਼ਿਆਦਾ ਲੋਕ ਇੱਥੇ ਆਏ ਸੀ, ਆਪਣੇ ਕੈਮਰੇ ਲੈ ਕੇ ਆਏ ਸੀਗੇ। ਇਹ ਜਿਹੜੇ ਪੁਆਇੰਟ 'ਤੇ ਆਪਾਂ ਖੜ੍ਹੇ ਸੀ, ਇੱਥੇ ਲੋਕ ਘੱਟ ਸੀ ਕਿਉਂਕਿ ਗਰਮੀ ਜ਼ਿਆਦਾ ਸੀ, ਅਸੀਂ ਨਹੀਂ ਚਾਹੁੰਦੇ ਸੀ ਉੱਧਰ ਜਾਣਾ। ਇੱਕ ਹੋਰ ਉੱਥੋਂ ਗਾਹਾਂ ਇੱਕ ਵਿਊ ਪੁਆਇੰਟ ਸੀਗਾ, ਉੱਥੋਂ ਥੋੜ੍ਹਾ ਵਧੀਆ ਦੀਂਹਦਾ ਸੀਗਾ ਤੇ ਪਰ ਇੱਥੋਂ ਠੀਕ ਸੀ, ਇੱਥੋਂ ਵੀ ਵਧੀਆ ਸੀ। ਇੱਥੋਂ ਤੁਸੀਂ ਜਹਾਜ਼ ਦੇਖ ਸਕਦੇ ਆ ਨਾ ਖੜ੍ਹੇ। ਤੇ ਦੇਖੋ, ਦੂਜੀ ਗੱਲ ਇਹ ਆ ਕਿ ਕੋਈ ਸਿਕਿਉਰਿਟੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗੀ, ਹੈ ਨਾ। ਇੱਕ ਉਹਨੇ ਸਿਰਫ ਇੱਕ ਇਹ ਏਰੀਆ, ਪਾਰਟੀਕੂਲਰ ਏਰੀਆ ਬਣਾਇਆ ਆ ਜਿੱਥੇ ਤੁਸੀਂ ਜਹਾਜ਼ ਦੇਖ ਸਕਦੇ ਆ, ਹੈ ਨਾ। ਤੇ ਸਾਡੇ ਇੰਡੀਆ ਦੇ ਵਿੱਚ ਇੱਦਾਂ ਹੁੰਦਾ ਤਾਂ ਪੰਜਾਬ ਪੁਲਿਸ ਨੇ ਡੰਡਾ ਫੇਰਨਾ ਸੀ ਵੀ ਤੁਸੀਂ ਕਿੱਦਾਂ ਤਾਰਾਂ ਦੇ ਲਾਗੇ ਆ ਗਏ, ਹੈ ਨਾ। ਇੱਥੇ ਆਪਾਂ ਤਾਰਾਂ ਦੇ ਕੋਲ ਖੜ੍ਹ ਕੇ ਤੇ ਜਹਾਜ਼ ਦੇਖ ਸਕਦੇ ਆ। ਤੁਸੀਂ ਦੇਖ ਸਕਦੇ ਇੱਕ ਜਹਾਜ਼ ਆਇਆ ਤੇ ਬੜੀ ਜ਼ਿਆਦਾ ਆਵਾਜ਼ ਸੀ ਤੇ ਜਦੋਂ ਉਹਨੇ ਬ੍ਰੇਕ ਵੀ ਮਾਰੀ ਤੇ ਬਹੁਤ ਜ਼ਿਆਦਾ ਆਵਾਜ਼ ਆਈ, ਹੈ ਨਾ। ਤੇ ਵਧੀਆ ਸੀ। ਜੇ ਤੁਸੀਂ ਵੀ ਇੱਥੇ ਜਾਣਾ ਚਾਹੁੰਦੇ ਆ ਤੇ ਆਪਾਂ ਤੁਹਾਨੂੰ ਲੋਕੇਸ਼ਨ ਵੀ ਮੈਂਸ਼ਨ ਕਰ ਦਾਂਗੇ ਤੇ ਇਹ ਏਰੀਆ ਕਿੱਥੇ ਆ ਨਾ ਪੈਂਦਾ, ਉਹ ਸਾਨੂੰ ਸਾਰਾ ਕੁਝ ਦੱਸਾਂਗੇ। ਤੇ ਆਹ ਜੀ ਦੇਖੋ DHL ਦਾ ਜਹਾਜ਼, ਜਿਹਦੀ ਆਪਾਂ ਵੇਟ ਕਰਦੇ ਸੀਗੇ ਕਿ ਇਹ ਕਦੋਂ ਉੱਡੂਗਾ ਤੇ ਕਦੋਂ ਆਪਾਂ ਸ਼ੂਟ ਕਰਾਂਗੇ ਤੇ ਕਦੋਂ ਜਾਵਾਂਗੇ, ਹੈ ਨਾ। ਤੇ ਇਹ ਵੀ ਸਾਨੂੰ ਰਸਤੇ ਜਾਂਦੇ ਜਾਂਦੇ ਚੀਜ਼ ਮਿਲ ਗਈ ਤੇ ਆਪਾਂ ਕਿਹਾ ਚਲੋ ਕਿਉਂ ਮੌਕਾ ਗਵਾਉਣਾ, ਦੇਖ ਕੇ ਜਾਣਾ ਚਾਹੀਦਾ, ਹੈ ਨਾ। ਤੇ ਆਹ ਚੈੱਕ ਕਰੋ, ਜਹਾਜ਼ DHL ਦਾ ਸੀਗਾ ਤੇ ਜਿਹਦੇ ਵਿੱਚ ਆਪਾਂ ਕੋਈ ਵੀ ਸਮਾਨ ਮੰਗਾਉਂਦੇ ਹਾਂ ਜਾਂ ਇੰਡੀਆ ਤੋਂ ਵੀ ਆਪਾਂ ਕੋਈ ਵੀ ਡਿਲੀਵਰੀ ਮੰਗਵਾਉਂਦੇ ਹਾਂ, ਉਹ ਵੀ ਆਪਣੇ DHL ਦੇ ਥਰੂ ਆਉਂਦੀ ਆ। ਤਾਂ ਇਹੀ ਜਹਾਜ਼ ਆ ਮਿੱਤਰੋ ਉਹ ਜਿਹੜਾ ਆਪਣਾ ਸਮਾਨ ਲੈ ਕੇ ਆਉਂਦਾ। ਤੇ ਬਾਕੀ ਤੁਹਾਨੂੰ ਆਪਾਂ ਹੁਣ ਜਲਦੀ ਦਿਖਾ ਲਾਂਗੇ ਜਦੋਂ ਉੱਥੋਂ ਟਰਨ ਕਰਕੇ ਆਊਗਾ ਤੇ ਫਿਰ ਆਪਾਂ ਤੁਹਾਨੂੰ ਇਹਨੂੰ ਉੱਡਦਾ ਵੀ ਦਿਖਾ ਲਾਂਗੇ, ਹੈ ਨਾ। ਤੇ ਦੂਜੇ ਨੰਬਰ 'ਤੇ ਇੱਕ ਨੈਕਸਟ ਵੀਡੀਓ ਮੈਂ ਇੱਥੇ ਜੋੜੀ ਹੈ ਇਹਦੇ ਵਿੱਚ।
ਤੇ ਆਹ ਬਾਈ ਪਹਿਲਾਂ ਚੈੱਕ ਕਰੋ, ਇਹ ਮੈਨੂੰ ਲੱਗਦਾ ਕਿਸੇ ਦੇ ਪਰਸਨਲ ਜਹਾਜ਼ ਹੀ ਆ। ਇਹ ਜ਼ੋਰ ਦੇਖੋ ਇਹਦਾ ਕਿੰਨਾ ਲੱਗਾ ਉੱਪਰ ਨੂੰ ਜਾਣ ਲਈ। ਚਲੋ ਕੋਈ ਨਹੀਂ, ਪਰ ਵਧੀਆ ਚੀਜ਼ ਹੈ, ਹਨਾ। ਤੇ ਆਹ ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣ ਦੀ ਇੱਥੋਂ ਕੋਸ਼ਿਸ਼ ਕਰੂੰਗਾ ਜਹਾਜ਼ ਦਾ, ਤੇ ਉਹਦੇ ਜਿੱਥੇ ਇੰਜਣ ਹੁੰਦਾ ਉਹਦਾ ਇੰਨਾ ਜ਼ਿਆਦਾ ਟੈਂਪਰੇਚਰ ਸੀ, ਤੇ ਕਿਉਂਕਿ ਇਹ ਮੈਨੂੰ ਲੱਗਦਾ ਕੈਮਰੇ ਨੇ ਇੰਨਾ ਕਵਰ ਨਹੀਂ ਕੀਤਾ, ਪਰ ਅੱਖਾਂ ਨਾਲ ਦੇਖਣ ਨੂੰ ਪਤਾ ਲੱਗਦਾ, ਐਂ ਲੱਗਦਾ ਸੀ ਜਿਵੇਂ ਜਹਾਜ਼ ਨੂੰ ਅੱਗ ਲੱਗ ਗਈ ਹੋਵੇ। ਤੇ ਇੱਥੋਂ ਅਸੀਂ ਗੈਸ ਕਰ ਸਕਦੇ ਹਾਂ ਕਿ ਜਹਾਜ਼ ਦੇ ਇੰਜਣ ਮਤਲਬ ਕਿੰਨਾ ਹੀਟ ਅਪ ਹੋ ਜਾਂਦੇ ਆ, ਹਨਾ, ਜਦੋਂ ਵੀ ਇਹ ਜਾਂਦਾ ਹੋਵੇ। ਲਓ ਜੀ, ਆਇਆ ਲਾਸਟ ਨਜ਼ਾਰਾ, ਚੈੱਕ ਕਰੋ। ਤੇ ਇਹਦੇ ਨਾਲ ਹੀ ਆਪਾਂ ਬਲੌਗ ਦਾ ਕਰਾਂਗੇ ਐਂਡ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵਧੀਆ ਲੱਗਿਆ, ਤੇ ਚੈਨਲ ਸਬਸਕ੍ਰਾਈਬ ਵੀ ਕਰਿਓ। ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Thank you so much.
That was fucking good.